ਬੇਸਿਕਲੀ ਅੱਜ ਮੈਂ ਮਿਊਨਿਸਪਲ ਕਾਰਪੋਰੇਸ਼ਨ ਦਾ ਧੰਨਵਾਦ ਕਰਨਾ ਚਾਹੂੰਗੀ, ਜਿਨ੍ਹਾਂ ਨੇ ਸਟਾਲ ਲਗਾਇਆ, ਅਸੀਂ ਸਾਰੇ ਆਪਣਾ ਮੇਲਾ ਆਰਗੇਨਾਈਜ਼ ਕੀਤਾ। ਸਾਡਾ ਸਟਾਲ ਹਰਿਆਣੀ ਵੈਨ ਦੇ ਉੱਪਰ ਹੈ। ਅਸੀਂ ਮਾਰਸ਼ਲ ਏਡ ਤੇ ਸਿਟੀ ਨੀਡ ਨਾਲ ਮਿਲ ਕੇ ਐਕਟ ਹਿਊਮਨ ਨੇ ਇੱਕ ਵੈਨ ਤਿਆਰ ਕੀਤੀ ਹੈ, ਜਿਹਦੇ ਤਹਿਤ ਅਸੀਂ ਪਲਾਂਟੇਸ਼ਨ ਡਰਾਈਵ ਲਗਾਉਂਦੇ ਹਾਂ। ਜਿੱਥੇ ਲੋੜ ਹੁੰਦੀ ਹੈ ਲੋਕਾਂ ਨੂੰ ਪਲਾਂਟ ਤੇ, ਜਿੱਥੇ ਸੰਭਾਲ ਹੋ ਸਕਦੀ ਹੈ, ਉੱਥੇ ਵੈਨ ਜਾਂਦੀ ਹੈ ਤੇ ਪਲਾਂਟੇਸ਼ਨ ਡਰਾਈਵ ਕਰ ਦਿੰਦੀ ਹੈ। ਇਹ ਤਕਰੀਬਨ ਅਸੀਂ 50,000 ਪਲਾਂਟੇਸ਼ਨ ਲਗਾ ਚੁੱਕੇ ਹਾਂ ਹਜੇ ਤੱਕ।
ਤੇ ਹੋਰ ਵੀ ਲੋਕਾਂ ਜਿਹੜੇ ਵੀ ਲੋਕ ਆਪਣੇ ਘਰਾਂ ਦੇ ਵਿੱਚ ਵੀ ਜਿੱਦਾਂ ਲਾ ਸਕਦੇ ਆ ਤੇ ਬਾਹਰ ਵੀ ਕਿਤੇ ਲਾ ਸਕਦੇ ਆ।
ਹਾਂ, ਐਕਚੁਅਲੀ ਇਹਦਾ ਪਰਪਸ ਹੀ ਹੈ ਕਿ ਨਾਰਮਲ ਕਿਤੇ ਵੀ ਪਲਾਂਟੇਸ਼ਨ ਡਰਾਈਵ ਆਪਾਂ ਕਰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ, ਸੰਭਾਲ ਨਹੀਂ ਹੁੰਦੀ। ਇਹ ਵੈਨ ਦੇ ਹਿਸਾਬ ਨਾਲ ਉਹ Call ਕਰਨਗੇ, ਮਿਸ Call ਕਰਨਗੇ ਸਾਨੂੰ ਤੇ ਅਸੀਂ ਵੈਨ ਉੱਥੇ ਲੈ ਜਾਵਾਂਗੇ ਜਿੱਥੇ ਸੰਭਾਲ ਹੋ ਸਕਦੀ ਹੈ, ਜਿੱਥੇ 15-20 ਬੂਟੇ ਲੱਗ ਸਕਦੇ ਆ, ਬਾਊਂਡਰੀ ਵਾਲ ਹੋਵੇ, ਲੋਕ ਧਿਆਨ ਰੱਖਣ ਸਕਣ, ਤਾਂ ਉੱਥੇ ਅਸੀਂ ਜ਼ਿਆਦਾ ਉੱਥੇ ਲਗਾਉਂਦੇ ਹਾਂ। ਇਹ ਫ੍ਰੀ ਆਫ ਕਾਸਟ ਬੂਟੇ ਹੈ, ਮਿਊਨਿਸਪਲ ਕਾਰਪੋਰੇਸ਼ਨ ਤੇ ਵਨ ਵਿਭਾਗ ਵੱਲੋਂ ਹੈ। ਤੇ ਇਹਦਾ ਪਰਪਸ ਹੀ ਹੈ ਕਿ ਕਿਤੇ ਹੋਰ ਲਗਾ ਦਈਏ ਤੇ ਉਹਦੀ ਸੰਭਾਲ ਨਾ ਹੋਵੇ। ਇੱਥੇ ਬਸ ਤੁਸੀਂ ਇੱਕ WhatsApp number ਹੈਗਾ, ਉੱਥੇ ਮਿਸ Call ਦੇਣੀ ਹੈ। ਜਿਵੇਂ ਸਾਡੇ ਘਰੇ ਜਗ੍ਹਾ ਹੋਵੇ ਤੇ ਉੱਥੇ ਤੁਸੀਂ ਪਲਾਂਟ ਲੈ ਜਾਓ ਤੇ ਉਹ ਲੱਗ ਜਾਣਗੇ ਤੇ ਸੰਭਾਲ ਵੀ ਹੋ ਜਾਊਗੀ। ਫ੍ਰੀ ਆਫ ਕਾਸਟ ਹੈ, ਬਸ ਇੱਕ ਮਿਸ Call ਦੇਣੀ ਹੈ ਆਪ।
ਅੱਜ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਹੈ ਨਗਰ ਨਿਗਮ ਲੁਧਿਆਣਾ ਅਤੇ ਸੋਚ NGO ਦੇ, ਜਿਨ੍ਹਾਂ ਨੇ ਅੱਜ ਸ਼ਹਿਰ ਦੇ ਵਿੱਚ ਇਨਵਾਇਰਨਮੈਂਟ ਦੇ ਲਵਰ ਸਾਰੇ ਇਕੱਠੇ ਕੀਤੇ ਤੇ ਲੋਕਾਂ ਨੂੰ ਇੱਕ ਸੰਦੇਸ਼ ਦੇਣ ਦਾ, ਆਪਣਾ ਆਲਾ ਦੁਆਲਾ ਸਾਫ਼ ਰੱਖਣ ਦਾ ਬਹੁਤ ਵਧੀਆ ਮੌਕਾ ਦਿੱਤਾ। ਇਸ ਦੇ ਦੇਖਦੇ ਹੋਏ ਅਸੀਂ ਮਿਸ਼ਨ ਹਰਾ ਭਰਾ ਦੇ ਤਹਿਤ ਅੱਜ ਇੱਕ ਸਟਾਲ ਲਗਾਇਆ ਗਿਆ, ਜੋ ਕਿ ਸਿਟੀ ਨੀਡ ਦੇ ਸਹਿਯੋਗ ਦੇ ਨਾਲ ਲੱਗਦਾ ਹੈ। ਇਸ ਦੇ ਵਿੱਚ ਕੋਈ ਵੀ ਸ਼ਹਿਰ ਵਾਸੀ ਆਪਣੀ ਮਿਸ Call ਕਰਦਾ, 15 ਤੋਂ ਵੱਧ ਬੂਟੇ ਬਿਲਕੁਲ ਫ੍ਰੀ ਆਫ ਕੋਸਟ ਲਗਵਾ ਸਕਦਾ, ਜਿਸ ਦੇ ਵਿੱਚ ਮਾਰਸ਼ਲ ਆਰਟ ਦੀ ਟੀਮ ਹਰ ਘਰ ਘਰ ਜਾ ਕੇ ਬੂਟੇ ਲਗਾਉਂਦੀ ਹੈ। ਘਰ ਘਰ ਬੂਟੇ ਲਿਜਾਣ ਦੀ ਮੁਹਿੰਮ ਇਹ ਸਿਟੀ ਨੀਡ ਵੱਲੋਂ ਇਸ ਲਈ ਮਾਰਸ਼ਲ ਆਰਟ ਵੱਲੋਂ ਚਲਾਈ ਜਾਂਦੀ ਹੈ, ਕਿਉਂਕਿ ਕਈ ਲੋਕ ਬੂਟੇ ਲਗਾਉਣ ਦੇ ਬਹੁਤ ਸ਼ੌਕੀਨ ਹੁੰਦੇ ਆ ਤੇ ਉਹਨਾਂ ਦੇ ਕੋਲ ਲੈ ਕੇ ਆਉਣ ਦਾ ਟਾਈਮ ਨਹੀਂ ਹੁੰਦਾ ਜਾਂ ਲਗਾਉਣ ਦਾ ਟਾਈਮ ਨਹੀਂ ਹੁੰਦਾ। ਇਸੇ ਲਈ ਅਸੀਂ ਆਪਣੇ ਸ਼ਹਿਰ ਨੂੰ ਖੂਬਸੂਰਤ ਔਰ ਸਾਫ਼ ਸੁਥਰਾ ਤੇ ਹਰਾ ਭਰਾ ਬਣਾਉਣ ਦੇ ਲਈ ਮਿਸ਼ਨ ਹਰਾ ਭਰਾ ਚਲਾਉਂਦੇ ਹਾਂ ਕਿ ਹਰ ਬੰਦਾ ਜਿਹੜਾ ਚਾਹਵਾਨ ਹੈ, ਉਹ ਮਿਸ Call ਕਰੇ। ਜਦੋਂ ਵੀ ਉਹਨਾਂ ਦਾ ਕੋਈ ਕੰਫਰਟ ਹੈ, ਟਾਈਮ ਹੈ, ਉਸ ਟਾਈਮ ਦੇ ਉੱਤੇ ਜਾ ਕੇ ਸਾਡੀ ਮਾਰਸ਼ਲ ਆਰਟ ਦੀ ਟੀਮ ਉਹਨਾਂ ਦੇ ਘਰੇ ਜਾ ਕੇ ਖੁਦ ਬੂਟੇ ਲਗਾਏਗੀ, ਖੱਡੇ ਕਰੇਗੀ, ਮਿੱਟੀ ਲਗਾ ਕੇ ਔਰ ਹਾਈਬ੍ਰਿਡ ਦੇ ਜਿਹੜੇ ਪਲਾਂਟ ਨੇ ਉੱਥੇ ਲਗਾ ਕੇ ਆਏਗੀ।
ਅੱਜ ਸਟਾਲ ਕਿਹੜੀ ਜਗ੍ਹਾ ਲੱਗੇ, ਲੋਕ ਕਿਹੜੀ ਜਗ੍ਹਾ ਆਉਣ ਤੁਹਾਡੇ ਕੋਲ?
ਇਹ ਰੋਜ਼ ਗਾਰਡਨ ਦੇ ਵਿੱਚ ਅੱਜ 3 ਔਰ 4 ਫਰਵਰੀ ਦਾ ਜਿਹੜਾ ਮੇਲਾ ਲਗਾਇਆ ਗਿਆ, 3 ਔਰ 4 ਫਰਵਰੀ ਦਾ, ਤੇ ਇਹਦੇ 'ਚ ਲਗਾਇਆ ਗਿਆ। ਇਹਨੂੰ ਅੱਜ ਸੋਚ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ ਔਰ ਇਸ ਦੇ ਵਿੱਚ ਇਹਨਾਂ ਨੇ ਨਾਲ ਇੱਕ ਬਹੁਤ ਵਧੀਆ ਉਪਰਾਲਾ, ਜਿਹੜੇ ਲੋਕ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਦੇ ਨੇ, ਸ਼ਹਿਰ ਨੂੰ ਸਾਫ਼ ਰੱਖਦੇ ਨੇ, ਉਹਨਾਂ ਦੇ ਲਈ ਵੀ ਕੁਝ ਪ੍ਰਾਈਜ਼ ਵੀ ਰੱਖੇ ਗਏ ਨੇ।
ਸਰ, ਅੱਜ ਪਹੁੰਚੇ ਹੋ ਲੁਧਿਆਣੇ, ਕੀ ਕਹਿਣਾ ਚਾਹੋਗੇ?
ਕੀ ਹਾਲ ਹੋਰ ਜੀ?
ਵਾਹਿਗੁਰੂ ਜੀ, ਠੀਕ ਹੋ?
ਬਹੁਤ ਵਧੀਆ।
ਚੜ੍ਹਦੀ ਕਲਾ।
ਅੱਜ Society for Conservation and Healing of Environment ਔਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੋਵਾਂ ਵੱਲੋਂ ਸਾਂਝੇ ਤੌਰ ਤੇ ਇੱਕ ਮੇਲਾ ਜਿਹੜਾ ਹੈ, ਇਹ ਇੱਥੇ ਰੋਜ਼ ਗਾਰਡਨ ਵਿੱਚ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਪ੍ਰਾਚੀਨ ਜਿਹੜੀਆਂ ਸਾਡੀ ਟੈਕਨੋਲੋਜੀਜ਼ ਆ ਔਰ ਵਾਤਾਵਰਨ ਨੂੰ ਕਿਵੇਂ ਸਾਂਭ ਸੰਭਾਲ ਕਰਨਾ, ਉਹਦੇ ਸੰਬੰਧੀ ਸਟਾਲ ਲਗਾਏ ਨੇ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਕ੍ਰੀਏਟ ਹੋ ਸਕੇ।
ਚਾਹੇ ਉਹ ਪਾਲਿਸੀਜ਼ ਬੇਸ ਨੇ, ਹਰ ਤਰ੍ਹਾਂ ਦੇ ਜਿਹੜੇ ਨੇ ਲੋਕਾਂ ਦੇ ਇਨਵੋਲਵੇਸ਼ਨ ਹੈ, ਬੱਚੇ ਤੋਂ ਲੈ ਕੇ ਬੁੱਢੇ ਤੱਕ। ਔਰ ਇੱਥੇ ਨੌਲੇਜ ਦਾ ਇੱਕ ਉਹ ਰੂਪ ਹੈਗਾ ਜਿਹਨੂੰ ਹਰ ਇੱਕ ਜਗ੍ਹਾ ਗੇਨ ਕਰ ਸਕਦਾ ਹੈਗਾ, ਨਾਲ ਨਾਲ ਕੰਟਰੋਵੈਂਸ਼ਨਸ ਜਿਹੜੀਆਂ ਹੈਗੀਆਂ ਨੇ ਉਹ ਸਾਰਾ ਕੁਝ।
ਵੱਡੀ ਗਿਣਤੀ ਵਿੱਚ ਬੱਚੇ ਵੀ, ਵੱਡੇ ਵੀ, ਬਜ਼ੁਰਗ ਵੀ ਸਾਰੇ ਇਸ ਮੇਲੇ 'ਚ ਸ਼ਾਮਲ ਹੋ ਰਹੇ ਨੇ, ਵੱਖ-ਵੱਖ ਸਟਾਲਾਂ ਉੱਤੇ ਜਾ ਕੇ ਦੇਖ ਰਹੇ ਨੇ।
ਬਾਬਾ ਜੀ, ਇੱਥੇ ਦੇਖਣ ਵਾਲੀ ਗੱਲ ਮਿਲੀ ਹੈ ਕਿ ਇੱਥੇ ਛੋਟੇ ਛੋਟੇ ਬੱਚੇ ਵੀ ਜਿਹੜੇ ਕਿ ਇਨਵੋਲਵ ਹੋ ਰਹੇ ਨੇ, ਉਹਨਾਂ ਵੱਲੋਂ ਅਵੇਅਰ ਕਰਿਆ ਜਾਣਾ ਕਿ ਵਾਤਾਵਰਣ ਦੀ ਸੰਭਾਲ ਕਿਸ ਤਰ੍ਹਾਂ ਕੀਤੀ ਜਾਣੀ ਹੈ।
ਸੋ ਵਾਤਾਵਰਨ ਦੀ ਸੰਭਾਲ ਦਾ ਸੁਨੇਹਾ ਜਿਹੜਾ ਹੈ ਉਹ ਮੈਨੂੰ ਲੱਗਦਾ ਹੈ ਕਿ ਅੱਜ ਲੁਧਿਆਣਾ ਵਾਸੀਆਂ ਨੂੰ ਜਾਏਗਾ।
ਤਾਂ ਲੱਗਦਾ ਕਿ ਜੇ ਛੋਟੇ ਬੱਚਿਆਂ ਨੂੰ ਇਸ ਸੰਬੰਧੀ ਜਾਗਰੂਕਤਾ ਹੋਵੇਗੀ ਤਾਂ ਆਉਣ ਵਾਲਾ ਭਵਿੱਖ ਆਪਣਾ ਵਧੀਆ ਹੋਵੇਗਾ, ਸੁਨਹਿਰਾ ਹੋਵੇਗਾ।
ਇਸੋਂ ਇਹੋ ਜਿਹੇ ਮੇਲੇ ਜਿਹੜੇ ਅੱਜ ਤੇ ਕੱਲ੍ਹ 2 ਦਿਨ ਇੱਥੇ ਲੱਗ ਰਿਹਾ, ਇਹੋ ਜਿਹੇ ਮੇਲੇ ਹੋਰ ਲੱਗਣੇ ਚਾਹੀਦੇ ਆ ਤਾਂ ਕਿ ਸਾਡੇ ਸਾਰੇ ਨਾਗਰਿਕ ਜਿਹੜੇ ਨੇ ਉਹ ਅਵੇਅਰ ਹੋ ਸਕਣ ਕਿ ਕਿਵੇਂ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਵਾਤਾਵਰਨ ਨੂੰ ਸੰਭਾਲਣ ਦੇ ਲਈ ਆਪਣਾ ਯਤਨ ਜਿਹੜਾ ਆਪਣੀ ਐਫਰਟ ਕਰ ਸਕਦੇ ਹਾਂ।
ਤਕਰੀਬਨ ਇੱਥੇ ਜਿੰਨੇ ਬੱਚੇ ਆਏ ਹੋਏ ਨੇ, ਉਹਨਾਂ ਚੋਂ ਲਗਭਗ 10% ਨੂੰ ਤਾਂ ਮੈਂ ਜਾਣਦਾ, ਜਿਹੜੇ ਲੋੜ ਤੋਂ ਵੱਧ ਮੋਬਾਈਲ ਯੂਜ਼ ਕਰਨ ਹਟ ਗਏ, ਕੇਵਲ ਕਾਲ ਲਈ ਯੂਜ਼ ਕਰਨਗੇ ਜਾਂ ਅਸਾਈਨਮੈਂਟਸ ਹੈਗੇ ਨੇ ਉਹਦੇ ਲਈ ਯੂਜ਼ ਕਰਨਗੇ।
ਔਰ ਨਾਲ ਹੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਮੇਲੇ ਨੂੰ ਆ ਕੇ ਵੇਖਣ ਔਰ ਸਾਡਾ ਸ਼ਹਿਰ ਸਾਫ਼ ਸੁਥਰਾ ਬਣਾਉਣਾ ਹੈ, ਇਹਦੇ ਵਿੱਚ ਪੋਲਿਊਸ਼ਨ ਘੱਟ ਕਰਨੀ ਹੈ, ਇਹਦੇ ਵਿੱਚ ਜਿਹੜਾ ਕੂੜੇ ਦਾ ਪ੍ਰਬੰਧਨ ਹੈ ਉਹ ਵਧੀਆ ਕਰਨਾ ਹੈ।
ਇੱਕ ਬਹੁਤ ਵੱਡੀ ਪ੍ਰਾਪਤੀ ਉਹਨਾਂ ਨੂੰ ਇੱਥੇ ਛੱਡਿਆ ਗਿਆ, ਉਹ ਦੂਜੇ ਆਪਣੇ ਦੋਸਤਾਂ ਨਾਲ ਗੱਲਾਂ ਕਰਨ ਵੀ ਮੋਬਾਈਲ ਨੂੰ ਲੋੜ ਤੋਂ ਵੱਧ ਇੱਦਾਂ ਹੁੰਦਾ, ਆਹ ਹੁੰਦਾ, ਉਹ, ਜਿਹਨੂੰ ਹਾਰਮ ਮੋਬਾਈਲ ਦਾ ਜ਼ਿਆਦਾ ਪਿਆਰਾ ਹੁੰਦਾ।
ਇਹ ਸਾਡਾ ਮਿਸ਼ਨ ਹੈ।
ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇੱਥੇ ਥੋੜ੍ਹੀਆਂ ਜਿਹੀਆਂ ਪ੍ਰੇਰਿਤ ਕੀਤੀਆਂ ਗਈਆਂ।
ਅਸੀਂ ਇਸ ਮਿਸ਼ਨ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਕਾਮਯਾਬ ਹੋਵਾਂਗੇ ਔਰ ਮੈਂ ਆਸ ਕਰਦਾ ਹਾਂ ਕਿ ਸ਼ਹਿਰ ਵਾਸੀ ਇਸ ਮੇਲੇ ਨੂੰ ਚੰਗਾ ਹੁੰਗਾਰਾ ਦੇਣਗੇ।
ਉਹਨਾਂ ਦੀ ਖਾਸ ਡਰੈਸ ਵੀ ਹੈਗੀ ਆ ਵੀ ਹਾਂ ਯਾਰ ਤੁਸੀਂ ਇੱਦਾਂ ਗੱਲ ਕਰਨੀ ਹੈਗੀ ਆ, ਇੱਦਾਂ ਕਰਨੀ, ਪਰ ਕਿਸੇ ਨੂੰ ਜੱਜ ਨਹੀਂ ਹੋਣ ਦੇਣਾ ਹੈਗਾ ਕਿ ਤੁਸੀਂ ਕੋਈ ਵੱਖਰੇ ਹੋ, ਉਹ ਕੋਈ
ਸਰ, ਇਹ ਮੇਲੇ ਨੂੰ ਕਾਰਪੋਰੇਸ਼ਨ ਦੀ ਪੂਰੀ ਸਹੂਲਤ ਹੈ ਜੀ?
ਬਿਲਕੁਲ ਜੀ, ਇਹ ਕਾਰਪੋਰੇਸ਼ਨ ਦੀ ਸਪੋਰਟ ਦੇ ਨਾਲ ਔਰ ਸੋਚ ਜਿਹੜੀ ਸੁਸਾਇਟੀ ਹੈ, ਇਹ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਮੇਲਾ ਸਾਂਝੇ ਤੌਰ ਤੇ ਅਸੀਂ ਲਗਾ ਰਹੇ ਹਾਂ ਔਰ ਤੁਸੀਂ ਵੇਖਿਆ ਹੈ ਕਿ ਲੋਕੀ ਵੱਡੀ ਗਿਣਤੀ 'ਚ ਇੱਥੇ ਆ ਰਹੇ ਨੇ ਅੱਜ।
ਵੱਖਰੇ। ਸਾਰੇ ਇੱਕ ਦੂਜੇ ਦੇ ਨਾਲ ਸਾਥ ਦੇ ਕੇ ਇੱਕ ਚੰਗਾ ਜਿਹੜਾ ਮਾਹੌਲ ਉਹ ਕ੍ਰੀਏਟ ਹੁੰਦਾ, ਜਿਹੜਾ 2 ਦਿਨ ਦਾ ਉਹ ਸਾਰਾ ਪੂਰਾ ਸਾਲ ਭਰ ਸੋਚਦੇ ਰਹਿਣ ਵੀ ਆਉਣਾ ਚਾਹੀਦਾ ਕਿ ਨਹੀਂ।
Thank you.
ਬਾਕੀ ਦੇਖਣ ਵਾਲੀ
ਮਾਨਯੋਗ ਕਮਿਸ਼ਨਰ ਸਾਹਿਬ ਦੀ ਰਹਿਨੁਮਾਈ ਹੇਠ ਤੇ ਬਲਵਿੰਦਰ ਲੱਖੇਵਾਲੇ ਦੀ ਸੰਸਥਾ ਸੋਚ ਦੇ ਅਧੀਨ ਇਹ ਨਗਰ ਨਿਗਮ ਦੀ ਕੋਲੈਬੋਰੇਸ਼ਨ ਦੇ ਵਿੱਚ ਜਿਹੜਾ ਵਾਤਾਵਰਣ ਸੰਭਾਲ ਮੇਲਾ ਲਾਇਆ ਜਾ ਰਿਹਾ, ਇਹ ਲੁਧਿਆਣਾ ਵਾਸੀਆਂ ਲਈ ਇੱਕ ਤੋਹਫੇ ਦੇ ਤੌਰ ਤੇ ਹੋਊਗਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਲੁਧਿਆਣਾ ਵਾਸੀ ਇਸ ਮੇਲੇ ਦਾ ਹਿੱਸਾ ਬਣਨ ਤੇ ਲੁਧਿਆਣੇ ਦੇ ਵਾਤਾਵਰਣ ਨੂੰ ਸੰਭਾਲਣ ਦੇ ਵਿੱਚ ਆਪਦਾ ਆਪਦਾ ਯੋਗਦਾਨ ਪਾਉਣ। ਇਸ ਮੇਲੇ ਦੇ ਵਿੱਚ ਤੁਹਾਡੇ ਪੁਰਾਣੇ ਦਰਖਤ ਡਿਸਪਲੇ ਹੋ ਰਹੇ ਨੇ ਤੇ ਹੋਰ ਵੀ ਜੋ ਵੀ ਐਨਵਾਇਰਮੈਂਟ ਨੂੰ ਸਾਂਭਣ ਲਈ ਟੈਕਨੋਲੋਜੀ ਆ ਜਾਂ ਕੁਝ ਹੋਰ ਆ, ਉਹ ਸਾਰਿਆਂ ਦੇ ਸਟਾਲ ਇੱਥੇ ਲਾਏ ਜਾ ਰਹੇ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੁਧਿਆਣਾ ਵਾਸੀ ਇਸ ਮੇਲੇ 'ਚ ਜ਼ਰੂਰ ਹਿੱਸਾ ਬਣਨਗੇ ਤੇ ਐਨਵਾਇਰਮੈਂਟ ਨੂੰ ਸੁਧਾਰਨ ਲਈ ਕੁਛ ਨਾ ਕੁਛ ਆਪਦਾ ਯੋਗਦਾਨ ਪਾਉਣਗੇ।
ਸਰ, ਕਿੰਨੇ ਤਰ੍ਹਾਂ ਦੇ ਸਟਾਲ ਲੱਗੇ ਔਰ ਕਿੰਨੇ ਤਰ੍ਹਾਂ ਦੇ ਲੋਕ ਇਸ ਤੋਂ ਨੌਲੇਜ ਲੈ ਸਕਦੇ ਨੇ?
ਇੱਥੇ 110 ਸਟਾਲ ਨੇ ਜੀ, 100 ਤੋਂ ਉੱਪਰ ਸਟਾਲ ਆ ਜੀ। ਉਹ ਵੱਖ-ਵੱਖ ਕੋਈ ਰੀਸਾਈਕਲ ਵਾਲੀ ਚੀਜ਼ ਬਣਾਉਣ ਦਾ ਸਟਾਲ ਆ, ਕੋਈ ਜੈਵਿਕ ਖਾਦ ਦਾ ਸਟਾਲ ਆ, ਕੋਈ ਨੈਚੁਰਲ ਫਾਰਮਿੰਗ ਦਾ ਸਟਾਲ ਆ, ਹਰ ਤਰ੍ਹਾਂ ਦੇ ਅਲੱਗ-ਅਲੱਗ ਜਿਹੜੇ ਵੀ ਐਨਵਾਇਰਮੈਂਟ ਨੂੰ ਮਦਦ ਕਰ ਸਕਦੇ ਆ ਉਹਦੇ ਨਾਲ ਦੇ ਸਟਾਲ ਨੇ।
ਠੀਕ ਹੈ ਜੀ।
ਜੀ।
ਹਾਂ ਡਾਕਟਰ ਸਾਹਿਬ, ਅੱਜ ਜਿਹੜਾ ਇਹ ਮੇਲਾ ਹੋ ਰਿਹਾ, ਉਹ ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਮੇਲਾ ਜੀ ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਸੋਚ ਸੰਸਥਾ ਵੱਲੋਂ ਲਾਇਆ ਜਾ ਰਿਹਾ ਔਰ ਇਹਦੇ ਵਿੱਚ ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰ ਰਾਜਾਂ ਤੋਂ, ਬਾਹਰੋਂ ਰਾਜਾਂ ਤੋਂ ਵੀ ਲੋਕ ਆਏ ਨੇ ਔਰ ਸਮਾਜ ਦਾ ਹਰ ਵਰਗ ਪਹੁੰਚਿਆ, ਵਿਦਿਆਰਥੀ ਪਹੁੰਚੇ ਨੇ, ਸਾਇੰਸਦਾਨ ਪਹੁੰਚੇ ਨੇ, ਕਿਸਾਨ ਪਹੁੰਚੇ ਨੇ ਔਰ ਮੇਰਾ ਖਿਆਲ ਆ ਕਿ ਸਾਰੇ ਹੀ ਇੱਥੋਂ ਵਾਤਾਵਰਨ ਨੂੰ ਬਚਾਉਣ ਦਾ ਸੁਨੇਹਾ ਤਾਂ ਲੈ ਕੇ ਜਾਣਗੇ ਹੀ ਜਾਣਗੇ, ਉਹਦੇ ਨਾਲ ਤਕਨੀਕਾਂ ਲੈ ਕੇ ਜਾਣਗੇ ਕਿੱਦਾਂ, ਚਾਹੇ ਕੋਈ ਘਰ ਬੈਠਾ ਖਾਦ ਬਣਾਉਣੀ ਚਾਹੁੰਦਾ ਉਹਦੇ ਲਈ ਵੀ ਸੋਲਿਊਸ਼ਨ ਹੈ, ਪਾਣੀ ਦਾ ਕਿਵੇਂ ਆਪਾਂ ਸਾਂਭ ਸੰਭਾਲ ਕਰ ਸਕਦੇ ਹਾਂ ਉਹਦੀ ਸੋਲਿਊਸ਼ਨ ਹੈ, ਸੂਰਜੀ ਊਰਜਾ ਦਾ ਸੋਲਿਊਸ਼ਨ ਹੈ, ਸ਼ੁੱਧ ਖਾਣੇ ਨੇ, ਮਤਲਬ ਜੋ ਵੀ ਤੁਸੀਂ ਸਮਾਜ ਦੇ ਵਿੱਚ ਵਾਤਾਵਰਨ ਦੀਆਂ ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਕਿ ਅਸੀਂ ਕਿਵੇਂ ਸਾਫ਼ ਪੌਣ ਪਾਣੀ ਨੂੰ ਕਿਵੇਂ ਸਾਫ਼ ਰੱਖ ਸਕਦੇ ਹਾਂ, ਉਹ ਸਾਰਾ ਆਪਾਂ ਇੱਥੇ।
ਮੇਰਾ ਕੰਮ ਨਹੀਂ ਹੋਇਆ। ਤੇ ਸਰ, ਜਿੱਦਾਂ ਦੇਖਿਆ ਮੌਸਮ ਦੀ ਜਾਣਕਾਰੀ ਨਹੀਂ ਮਿਲੀ ਸੀ, ਜਿੱਦਾਂ ਬਾਰਿਸ਼ ਦਾ ਵੀ ਮੌਸਮ ਬਣਿਆ ਹੋਇਆ।
ਬੋਰ ਦੋ ਚਾਰ ਕਣੀਆਂ ਪੈ ਜਾਣੀਆਂ ਤਾਂ ਕੀ ਹੋਣ ਲੱਗਾ, ਕਿ ਤੇਜ਼ਾਬ ਨਹੀਂ ਹੈਗਾ, ਸ਼ੁੱਧ ਪਾਣੀ ਹੈ। ਸਭ ਤੋਂ ਸ਼ੁੱਧ ਪਾਣੀ ਬਰਸਾਤ ਦਾ ਮੰਨਿਆ ਗਿਆ ਔਰ ਪਾਣੀ ਦਾ ਚਾਰ ਬੂੰਦਾਂ ਦਾ ਡਿੱਗਣਾ ਸ਼ੁੱਭ ਹੀ ਹੁੰਦਾ। ਧੰਨਵਾਦ।
ਰੋਜ਼ ਗਾਰਡਨ ਜੀ।
ਕੀ ਕਰਨ ਆਏ ਹੋ?
ਐਗਜ਼ੀਬਿਸ਼ਨ ਦੇਖਣ ਆਏ ਸੀਗੇ ਜੀ।
ਕੀ ਲਾਭ ਮਿਲਿਆ ਤੁਹਾਨੂੰ ਇਸ ਮੇਲੇ?
ਬਹੁਤ ਕੁਝ ਦੇਖਣ ਨੂੰ ਮਿਲਿਆ, ਕੋਈ ਚੰਗਾ ਸਿੱਖਣ ਨੂੰ ਵੀ ਮਿਲਿਆ।
ਠੀਕ ਹੈ, ਸਿੱਖਣ ਨੂੰ ਮਿਲਿਆ ਕੋਈ?
ਹਾਂਜੀ।